ਮੈਂ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਹਾਂ ਜੋ ਦਿਖਣ ਵਿੱਚ ਤਾਂ ਛੋਟਾ ਜਿਹਾ ਲੱਗਦਾ ਹੈ, ਪਰ ਅਸਲ ਜ਼ਿੰਦਗੀ 'ਚ ਇਸ ਦੀ ਭੂਮਿਕਾ ਬਹੁਤ ਬਹੁਤ ਵੱਡੀ ਹੈ। ਦੋਸਤੋ, ਸੋਚੋ ਜ਼ਰਾ, ਤੁਸੀਂ ਇੱਕ ਰਾਹ ਤੇ ਤੁਰ ਰਹੇ ਹੋ, ਸਾਹਮਣੇ ਤੁਹਾਡੀ ਮੰਜ਼ਿਲ ਦੂਰੋਂ ਚਮਕ ਰਹੀ ਹੈ, ਪਰ ਰਸਤੇ 'ਚ ਹਰ ਕੋਈ ਤੁਹਾਨੂੰ ਰੋਕਣ ਵਿੱਚ ਲੱਗਾ ਹੋਇਆ ਹੈ। ਕੋਈ ਤੁਹਾਡਾ ਮਜ਼ਾਕ ਉਡਾ ਰਿਹਾ ਹੈ, ਕੋਈ ਕਹਿੰਦਾ ਹੈ ਇਹ ਕੰਮ ਤੇਰੇ ਬਸ ਦੀ ਗੱਲ ਨਹੀਂ ਹੈ, ਕੋਈ ਹੱਸ ਰਿਹਾ ਹੈ, ਕੋਈ ਬੇਵਜ੍ਹਾ ਦੀਆਂ ਆਵਾਜ਼ਾਂ ਕੱਢ ਰਿਹਾ ਹੈ। ਇਹੀ ਤਾਂ ਜ਼ਿੰਦਗੀ ਹੈ ਦੋਸਤੋ। ਹਰ ਇੱਕ ਦਾ ਕੰਮ ਹੈ ਤੁਹਾਨੂੰ ਡਿਸਟਰੈਕਟ ਕਰਨਾ, ਪਰ ਤੁਹਾਡਾ ਕੰਮ ਕੀ ਹੈ? ਆਪਣੀ ਮੰਜ਼ਿਲ ਵੱਲ ਤੁਰਦੇ ਰਹਿਣਾ। ਪਰ ਸੱਚ ਇਹ ਹੈ ਕਿ ਅਸੀਂ ਜ਼ਿਆਦਾਤਰ ਲੋਕ ਇਹਨਾਂ ਆਵਾਜ਼ਾਂ ਨੂੰ Ignore ਨਹੀਂ ਕਰ ਪਾਉਂਦੇ। ਅਸੀਂ ਹਰ ਇੱਕ ਸ਼ਬਦ ਨੂੰ, ਹਰ ਇੱਕ ਗੱਲ ਨੂੰ ਆਪਣੇ ਦਿਲ ਤੇ ਲੈ ਲੈਂਦੇ ਹਾਂ। ਕਿਸੇ ਦੀ ਨਿੰਦਾ, ਕਿਸੇ ਦੀ ਹੰਸੀ, ਕਿਸੇ ਦੀ ਆਲੋਚਨਾ, ਇਹ ਸਾਰੀਆਂ ਚੀਜ਼ਾਂ ਮਿਲ ਕੇ ਸਾਡੀ ਐਨਰਜੀ ਨੂੰ, ਸਾਡੇ ਜੋਸ਼ ਨੂੰ ਚੂਸ ਲੈਂਦੀਆਂ ਹਨ। ਕੀ ਤੁਸੀਂ ਕਦੇ ਸੋਚਿਆ ਹੈ, ਇੱਕ ਪੰਛੀ ਜਦੋਂ ਉੱਚਾ ਉੱਡਦਾ ਹੈ, ਕੀ ਉਹ ਹੇਠਾਂ ਕਾਵਾਂ ਦੇ ਸ਼ੋਰ ਨੂੰ ਸੁਣਦਾ ਹੈ? ਨਹੀਂ, ਬਿਲਕੁਲ ਨਹੀਂ। ਉਹ ਤਾਂ ਬਸ ਆਪਣੀਆਂ ਉਡਾਣਾਂ 'ਚ, ਆਪਣੀ ਉਚਾਈ 'ਚ ਮਸਤ ਰਹਿੰਦਾ ਹੈ। ਜ਼ਿੰਦਗੀ ਵਿੱਚ ਵੀ ਇਹੀ ਸਿੱਖਣ ਦੀ ਲੋੜ ਹੈ। Ignore ਕਰਨਾ ਇਹ ਕਦੇ ਵੀ ਲੋਕਾਂ ਤੋਂ ਭੱਜਣਾ ਨਹੀਂ ਹੈ। ਇਹ ਤਾਂ ਆਪਣੇ ਮਨ ਦੀ ਸ਼ਾਂਤੀ ਨੂੰ, ਆਪਣੇ ਸੁਪਨਿਆਂ ਨੂੰ ਬਚਾਉਣ ਦੀ ਕਲਾ ਹੈ। ਸੋਚੋ, ਜੇ ਕਿਸੇ ਨੇ ਤੁਹਾਡਾ ਮਜ਼ਾਕ ਉਡਾਇਆ ਅਤੇ ਤੁਸੀਂ ਉਸ ਦੇ ਜਵਾਬ ਵਿੱਚ ਗੁੱਸਾ ਕੀਤਾ, ਤਾਂ ਨੁਕਸਾਨ ਕਿਸ ਦਾ ਹੋਇਆ? ਉਸ ਦਾ ਨਹੀਂ ਦੋਸਤੋ, ਨੁਕਸਾਨ ਤਾਂ ਤੁਹਾਡਾ ਹੀ ਹੋਇਆ। ਤੁਸੀਂ ਆਪਣੀ ਕੀਮਤੀ ਐਨਰਜੀ, ਆਪਣੀ ਸ਼ਾਂਤੀ ਗਵਾ ਲਈ। ਪਰ ਜੇ ਤੁਸੀਂ ਚੁੱਪਚਾਪ ਰਹੇ, ਉਸ ਨੂੰ Ignore ਕਰਕੇ ਅੱਗੇ ਵਧ ਗਏ, ਤਾਂ ਉਹੀ ਛੋਟੀ ਜਿਹੀ ਗੱਲ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਗਈ। ਦੁਨੀਆ ਦੀ ਸਭ ਤੋਂ ਵੱਡੀ ਤਾਕਤ ਕੀ ਹੈ? ਆਪਣੀ ਅਟੈਂਸ਼ਨ ਦਾ ਕੰਟਰੋਲ ਕਰਨਾ। ਜਿੱਥੇ ਤੁਸੀਂ ਆਪਣਾ ਧਿਆਨ ਦੇਵੋਗੇ, ਉਹੀ ਚੀਜ਼ ਵਧੇਗੀ। ਤਾਂ ਜੇ ਤੁਸੀਂ ਛੋਟੀਆਂ-ਛੋਟੀਆਂ ਗੱਲਾਂ, ਛੋਟੇ-ਛੋਟੇ ਲੋਕਾਂ ਨੂੰ Ignore ਕਰਕੇ ਆਪਣਾ ਸਾਰਾ ਧਿਆਨ ਆਪਣੇ ਸੁਪਨਿਆਂ ਤੇ ਕੇਂਦਰਿਤ ਕਰ ਦੇਵੋ, ਯਕੀਨ ਮੰਨੋ, ਕਾਮਯਾਬੀ ਆਪਣੇ ਆਪ ਤੁਹਾਡੇ ਕਦਮਾਂ 'ਚ ਆ ਗਿਰੇਗੀ। ਤਾਂ ਚਲੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ 7 ਅਜਿਹੇ ਤਰੀਕੇ ਲੈ ਕੇ ਆਇਆ ਹਾਂ ਜਿਨ੍ਹਾਂ ਨਾਲ ਤੁਸੀਂ Ignore ਕਰਨਾ ਸਿਰਫ ਇੱਕ ਸ਼ਬਦ ਨਹੀਂ, ਬਲਕਿ ਇੱਕ ਆਦਤ, ਇੱਕ ਕਲਾ ਬਣਾ ਸਕਦੇ ਹੋ। ਅਤੇ ਜਦੋਂ ਇਹ ਆਦਤ ਤੁਹਾਡੇ ਅੰਦਰ ਆ ਗਈ, ਫਿਰ ਕੋਈ ਵੀ ਨਕਾਰਾਤਮਕ ਗੱਲ, ਕੋਈ ਵੀ ਮਜ਼ਾਕ, ਕੋਈ ਵੀ ਰੁਕਾਵਟ ਤੁਹਾਡੀ ਮੰਜ਼ਿਲ ਦਾ ਰਾਹ ਨਹੀਂ ਰੋਕ ਸਕਦੀ। ਪਹਿਲਾ ਤਰੀਕਾ, ਹਰ ਗੱਲ ਨੂੰ ਦਿਲ ਤੇ ਨਾ ਲਵੋ। ਦੋਸਤੋ, ਸਭ ਤੋਂ ਪਹਿਲੀ ਤੇ ਸਭ ਤੋਂ ਵੱਡੀ ਸਿੱਖ, ਹਰ ਗੱਲ ਨੂੰ ਦਿਲ ਤੇ ਨਾ ਲਵੋ। ਸਾਡੀ ਜ਼ਿੰਦਗੀ ਵਿੱਚ ਹਰ ਰੋਜ਼ ਕੋਈ ਨਾ ਕੋਈ ਕੁਝ ਕਹਿੰਦਾ ਹੀ ਰਹਿੰਦਾ ਹੈ। ਕਦੇ ਦਫ਼ਤਰ ਵਿੱਚ ਕੋਈ ਕਹਿੰਦਾ ਹੈ ਤੇਰਾ ਕੰਮ ਠੀਕ ਨਹੀਂ, ਕਦੇ ਪਰਿਵਾਰ ਵਿੱਚ ਕੋਈ ਕਹਿੰਦਾ ਹੈ ਤੂੰ ਕਦੇ ਨਹੀਂ ਬਦਲੇਂਗਾ, ਕਦੇ ਦੋਸਤ ਮਜ਼ਾਕ ਉਡਾ ਦਿੰਦੇ ਹਨ। ਤੇ ਅਸੀਂ ਕੀ ਕਰਦੇ ਹਾਂ? ਉਹ ਗੱਲਾਂ ਚੁੱਪਚਾਪ ਦਿਲ ਵਿੱਚ ਬਿਠਾ ਲੈਂਦੇ ਹਾਂ, ਰਾਤ ਨੂੰ ਸੋਚਦੇ ਰਹਿੰਦੇ ਹਾਂ, ਉਸਨੇ ਮੈਨੂੰ ਐਦਾਂ ਕਿਉਂ ਕਿਹਾ। ਪਰ ਦੋਸਤੋ, ਜੇ ਤੁਸੀਂ ਹਰ ਇੱਕ ਗੱਲ ਦਿਲ ਤੇ ਲੈਂਦੇ ਰਹੇ ਤਾਂ ਤੁਹਾਡਾ ਦਿਲ ਕਦੇ ਵੀ ਸ਼ਾਂਤ ਨਹੀਂ ਰਹੇਗਾ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਕੋਈ ਤੁਹਾਡੇ ਘਰ ਦੇ ਬਾਹਰ ਆ ਕੇ ਕੂੜਾ ਸੁੱਟ ਦੇਵੇ ਤੇ ਤੁਸੀਂ ਉਹੀ ਕੂੜਾ ਅੰਦਰ ਲਿਆ ਕੇ ਆਪਣੇ ਡਰਾਇੰਗ ਰੂਮ ਵਿੱਚ ਸਜਾ ਦਿਓ। ਕੀ ਇਹ ਸਹੀ ਹੈ? ਫਿਰ ਅਸੀਂ ਲੋਕਾਂ ਦੀਆਂ ਬੇਫਜ਼ੂਲ ਗੱਲਾਂ ਕਿਉਂ ਅੰਦਰ ਲਿਆ ਕੇ ਆਪਣੇ ਦਿਲ ਨੂੰ ਭਰ ਦਿੰਦੇ ਹਾਂ?
ਯਾਦ ਰੱਖੋ, ਹਰ ਕਿਸੇ ਦਾ ਦ੍ਰਿਸ਼ਟੀਕੋਣ ਵੱਖਰਾ ਹੁੰਦਾ ਹੈ। ਕੋਈ ਤੁਹਾਨੂੰ ਆਪਣੇ ਜ਼ਖਮ ਦੇ ਚਸ਼ਮੇ ਨਾਲ ਵੇਖਦਾ ਹੈ, ਕੋਈ ਆਪਣੀ ਜ਼ਹਿਰ ਦੇ ਚਸ਼ਮੇ ਨਾਲ। ਉਹਨਾਂ ਦੀਆਂ ਗੱਲਾਂ ਉਹਨਾਂ ਦੀ ਸੋਚ ਹੈ, ਤੁਹਾਡੀ ਹਕੀਕਤ ਨਹੀਂ। ਹਰ ਗੱਲ ਦਿਲ ਤੇ ਨਾ ਲਾਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਪਰਵਾਹ ਕਰਨੀ ਛੱਡ ਦਿਓ। ਨਹੀਂ, ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਮਨ ਨੂੰ ਇਹ ਸਮਝਾਓ ਕਿ ਇਹ ਗੱਲ ਮੇਰੀ ਐਨਰਜੀ ਦੇ ਲਾਇਕ ਨਹੀਂ, ਇਹ ਮੇਰੀ ਗਰੋਥ ਦੇ ਲਾਇਕ ਨਹੀਂ। ਉਦਾਹਰਣ ਲਈ, ਇੱਕ ਅਧਿਆਪਕ ਨੇ ਆਪਣੀ ਕਲਾਸ ਵਿੱਚ ਬੱਚਿਆਂ ਨੂੰ ਇੱਕ ਖਾਲੀ ਗਲਾਸ ਦਿਖਾਇਆ ਤੇ ਕਿਹਾ, "ਇਹ ਗਲਾਸ ਅੱਧਾ ਖਾਲੀ ਹੈ ਜਾਂ ਅੱਧਾ ਭਰਿਆ?" ਕੁਝ ਬੱਚੇ ਕਹਿੰਦੇ ਖਾਲੀ, ਕੁਝ ਕਹਿੰਦੇ ਭਰਿਆ, ਪਰ ਗਲਾਸ ਦੀ ਹਕੀਕਤ ਕੀ ਸੀ? ਉਹ ਉਹੋ ਜਿਹੀ ਹੀ ਸੀ ਜਿਵੇਂ ਸੀ। ਲੋਕਾਂ ਦੀ ਰਾਏ ਬਦਲਦੀਆਂ ਰਹੀਆਂ, ਪਰ ਗਲਾਸ ਦਾ ਸੱਚ ਨਹੀਂ ਬਦਲਿਆ। ਬਿਲਕੁਲ ਇਹੀ ਤੁਹਾਡੇ ਨਾਲ ਵੀ ਹੈ। ਜਦੋਂ ਕੋਈ ਤੁਹਾਡਾ ਮਜ਼ਾਕ ਉਡਾਉਂਦਾ ਹੈ, ਉਹ ਤੁਹਾਡੇ ਬਾਰੇ ਨਹੀਂ, ਉਹ ਆਪਣੀ ਸੋਚ, ਆਪਣੀ ਕਮੀ ਦਿਖਾ ਰਿਹਾ ਹੈ। ਜਦੋਂ ਕੋਈ ਕਹਿੰਦਾ ਹੈ ਕਿ ਤੂੰ ਨਹੀਂ ਕਰ ਸਕਦਾ, ਉਸ ਦਾ ਮਤਲਬ ਹੈ ਕਿ ਉਸ ਨੂੰ ਆਪਣੇ ਆਪ ਤੇ ਭਰੋਸਾ ਨਹੀਂ। ਤਾਂ ਦੋਸਤੋ, ਅੱਜ ਤੋਂ ਇੱਕ ਫੈਸਲਾ ਕਰੋ, ਹਰ ਗੱਲ ਦਿਲ ਤੇ ਨਾ ਲਵੋ। ਆਪਣਾ ਦਿਲ ਇੱਕ ਵੱਡੇ ਸਮੁੰਦਰ ਵਾਂਗੂ ਬਣਾਓ। ਸਮੁੰਦਰ ਦੇ ਕੰਢੇ ਤੇ ਲੋਕ ਕੂੜਾ ਵੀ ਸੁੱਟ ਜਾਂਦੇ ਹਨ ਤੇ ਕੋਈ ਉਸੇ ਪਾਣੀ ਵਿੱਚ ਖੇਡਦਾ ਹੈ, ਤਾਜ਼ਗੀ ਲੈਂਦਾ ਹੈ, ਸਕੂਨ ਮਹਿਸੂਸ ਕਰਦਾ ਹੈ। ਪਰ ਕੀ ਸਮੁੰਦਰ ਆਪਣੀ ਗਹਿਰਾਈ, ਆਪਣਾ ਵੱਡਾਪਣ ਕਦੇ ਘਟਾ ਲੈਂਦਾ ਹੈ? ਨਹੀਂ, ਉਹ ਹਮੇਸ਼ਾ ਵੱਡਾ, ਸ਼ਾਂਤ ਤੇ ਆਪਣੀ ਮੌਜ ਵਿੱਚ ਰਹਿੰਦਾ ਹੈ। ਤੁਸੀਂ ਵੀ ਉਹੋ ਜਿਹੇ ਬਣੋ। ਲੋਕਾਂ ਦੀਆਂ ਛੋਟੀਆਂ ਗੱਲਾਂ, ਮਜ਼ਾਕ ਜਾਂ ਨਿੰਦਾ ਤੁਹਾਡੀ ਗਹਿਰਾਈ ਨੂੰ ਕਦੇ ਨਾ ਹਿਲਾ ਸਕਣ। ਜੋ ਗੱਲ ਤੁਹਾਡੀ ਗਰੋਥ ਵਿੱਚ ਰੁਕਾਵਟ ਬਣੇ, ਜੋ ਤੁਹਾਡੀ ਖੁਸ਼ੀ ਖੋਹੇ, ਉਸ ਨੂੰ ਦਿਲ ਤੇ ਨਾ ਲਵੋ। ਛੱਡ ਦਿਓ, ਹਵਾ ਨਾਲ ਉਡਾ ਦਿਓ। ਤੇ ਯਾਦ ਰੱਖੋ, ਜਿਸ ਨੇ ਇਹ ਕਲਾ ਸਿੱਖ ਲਈ, ਉਹੀ ਜ਼ਿੰਦਗੀ ਵਿੱਚ ਸਭ ਤੋਂ ਸ਼ਾਂਤ, ਸਭ ਤੋਂ ਖੁਸ਼ ਤੇ ਸਭ ਤੋਂ ਮਜ਼ਬੂਤ ਬਣਦਾ ਹੈ। ਦੂਸਰਾ ਤਰੀਕਾ, ਆਪਣੀ value ਸਮਝੋ। ਦੋਸਤੋ, ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਹੀ ਘੱਟ ਸਮਝ ਲੈਂਦੇ ਹਾਂ। ਲੋਕ ਕੁਝ ਕਹਿੰਦੇ ਹਨ, ਕੋਈ ਕਹਿੰਦਾ ਤੂੰ ਕੁਝ ਨਹੀਂ ਕਰ ਸਕਦਾ, ਕੋਈ ਹੱਸ ਕੇ ਕਹਿੰਦਾ ਇਹ ਕੰਮ ਤੇਰੇ ਵੱਸ ਦਾ ਨਹੀਂ। ਤੇ ਅਸੀਂ ਕੀ ਕਰਦੇ ਹਾਂ? ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰ ਲੈਂਦੇ ਹਾਂ, ਆਪਣੇ ਆਪ ਨੂੰ ਅੰਦਰੋਂ ਛੋਟਾ ਮੰਨ ਲੈਂਦੇ ਹਾਂ। ਪ੍ਰੋਬਲਮ ਇਹ ਨਹੀਂ ਕਿ ਲੋਕ ਤੁਹਾਨੂੰ ਅੰਡਰ ਐਸਟੀਮੇਟ ਕਰਦੇ ਹਨ। ਅਸਲ ਪ੍ਰੋਬਲਮ ਇਹ ਹੈ ਕਿ ਤੁਸੀਂ ਉਹਨਾਂ ਦੀ ਗੱਲਾਂ ਨੂੰ ਆਪਣੇ ਮਨ ਦਾ ਸੱਚ ਬਣਾ ਲੈਂਦੇ ਹੋ। ਤੁਸੀਂ ਆਪਣੀ value ਭੁੱਲ ਜਾਂਦੇ ਹੋ। ਰਿਐਲਿਟੀ ਇਹ ਹੈ ਦੋਸਤੋ, ਤੁਹਾਡੀ value ਲੋਕਾਂ ਦੀਆਂ ਰਾਵਾਂ ਨਾਲ ਨਹੀਂ ਨਾਪੀ ਜਾ ਸਕਦੀ। ਤੁਹਾਡੀ value ਇਸ ਗੱਲ ਨਾਲ ਨਹੀਂ ਕਿ ਕੋਈ ਤੁਹਾਡੀ ਤਾਰੀਫ ਕਰਦਾ ਹੈ ਜਾਂ ਨਹੀਂ। ਤੁਹਾਡੀ value ਅੰਦਰੋਂ ਆਉਂਦੀ ਹੈ। ਤੁਹਾਡੀ value ਤੁਹਾਡੀ ਵਿਲੱਖਣਤਾ, ਤੁਹਾਡੇ ਕੈਰੈਕਟਰ, ਤੁਹਾਡੀ ਓਨੈਸਟੀ, ਤੁਹਾਡੇ ਐਫਰਟਸ ਨਾਲ ਬਣਦੀ ਹੈ। ਇੱਕ ਹੀਰਾ ਜ਼ਮੀਨ ਤੇ ਪਿਆ ਹੋਵੇ, ਉਸ ਉੱਤੇ ਧੂੜ ਲੱਗ ਜਾਵੇ, ਉਸ ਨੂੰ ਕੋਈ ਲੱਤ ਮਾਰ ਦੇਵੇ, ਕੀ ਉਸ ਦੀ value ਘੱਟ ਹੋ ਜਾਂਦੀ ਹੈ? ਨਹੀਂ, ਉਹ ਫਿਰ ਵੀ ਹੀਰਾ ਹੀ ਰਹਿੰਦਾ ਹੈ। ਬਸ ਕਦੇ-ਕਦੇ ਉਸ ਨੂੰ ਚਮਕਣ ਲਈ ਧੂੜ ਹਟਾਉਣੀ ਪੈਂਦੀ ਹੈ। ਬਿਲਕੁਲ ਇਹੀ ਸੱਚ ਤੁਹਾਡੇ ਨਾਲ ਵੀ ਹੈ। ਤੁਸੀਂ ਹੀਰੇ ਵਾਂਗੂ ਹੋ, ਸਿਰਫ ਲੋਕਾਂ ਦੀਆਂ ਗੱਲਾਂ ਦੀ ਧੂੜ ਨੇ ਤੁਹਾਡੀ value ਓਹਲੇ ਕਰ ਦਿੱਤੀ ਹੈ। ਪਾਵਰ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਜਾਣੋ, ਆਪਣੀ ਕਦਰ ਕਰੋ।
ਲੋਕ ਤੁਹਾਡੀ value ਨਹੀਂ ਸਮਝਦੇ, ਇਹ ਉਹਨਾਂ ਦੀ ਕਮੀ ਹੈ, ਤੁਹਾਡੀ ਨਹੀਂ। ਯਾਦ ਰੱਖੋ, ਜਿਸ ਨੇ ਆਪਣੇ ਆਪ ਦੀ value ਸਮਝ ਲਈ, ਦੁਨੀਆ ਆਪਣੇ ਆਪ ਉਸ ਨੂੰ ਰਿਸਪੈਕਟ ਕਰਦੀ ਹੈ। ਅਗਲੀ ਵਾਰੀ ਜਦੋਂ ਕੋਈ ਤੁਹਾਨੂੰ ਅੰਡਰ ਐਸਟੀਮੇਟ ਕਰੇ, ਆਪਣੇ ਆਪ ਨੂੰ ਇਹ ਕਹਿਣਾ, ਮੈਂ ਆਪਣੀ ਕਦਰ ਜਾਣਦਾ ਹਾਂ। ਤੇਰੀ ਰਾਏ ਮੇਰੀ ਹਕੀਕਤ ਨਹੀਂ। ਜਦੋਂ ਤੁਸੀਂ ਆਪਣੀ value ਸਮਝ ਲੈਂਦੇ ਹੋ, ਤੁਸੀਂ ਛੋਟੀਆਂ ਗੱਲਾਂ Ignore ਕਰਨਾ ਸਿੱਖ ਜਾਂਦੇ ਹੋ। ਤੁਸੀਂ ਲੋਕਾਂ ਦੀ ਨਿੰਦਿਆ ਦੇ ਪਹਾੜ ਹੇਠਾਂ ਨਹੀਂ ਦਬਦੇ, ਬਲਕਿ ਉਹਨਾਂ ਪਹਾੜਾਂ ਉੱਤੇ ਖੜ੍ਹ ਕੇ ਆਪਣੀ ਚਮਕ ਦਿਖਾਉਂਦੇ ਹੋ। ਪ੍ਰੈਕਟਿਸ ਲਈ ਇੱਕ ਆਸਾਨ ਤਰੀਕਾ ਅਪਣਾਓ। ਹਰ ਰੋਜ਼ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਕਹੋ, ਮੈਂ ਕੀਮਤੀ ਹਾਂ, ਮੈਂ ਯੂਨੀਕ ਹਾਂ, ਮੈਂ ਆਪਣੀ value ਜਾਣਦਾ ਹਾਂ। ਇਹ ਸ਼ਬਦ ਸੁਣਨ ਵਿੱਚ ਛੋਟੇ ਲੱਗਦੇ ਹਨ, ਪਰ ਦੋਸਤੋ, ਜਦੋਂ ਇਹ ਆਦਤ ਬਣ ਜਾਂਦੀ ਹੈ, ਅੰਦਰੋਂ ਇੱਕ ਅਜਿਹੀ ਤਾਕਤ ਉੱਗਦੀ ਹੈ ਜੋ ਕਿਸੇ ਵੀ ਨਕਾਰਾਤਮਕ ਗੱਲ ਤੋਂ ਵੱਡੀ ਹੁੰਦੀ ਹੈ। ਤਾਂ ਦੋਸਤੋ, ਅੱਜ ਤੋਂ ਇਹ ਫੈਸਲਾ ਕਰੋ, ਤੁਸੀਂ ਆਪਣੀ value ਕਦੇ ਨਹੀਂ ਭੁੱਲੋਗੇ। ਜਿਵੇਂ ਹੀਰਾ ਆਪਣੇ ਆਪ ਦੀ ਚਮਕ ਨਾਲ ਪਛਾਣਿਆ ਜਾਂਦਾ ਹੈ, ਤਿਵੇਂ ਤੁਸੀਂ ਆਪਣੇ ਸੱਚੇ ਕੰਮ, ਆਪਣੀ ਮਿਹਨਤ, ਆਪਣੇ ਇਮਾਨਦਾਰ ਦਿਲ ਨਾਲ ਪਛਾਣੇ ਜਾਵੋਗੇ। ਤੇ ਯਾਦ ਰੱਖੋ, ਜਿਸ ਨੇ ਆਪਣੇ ਆਪ ਦੀ value ਸਮਝ ਲਈ, ਉਸ ਦੀ ਕਦਰ ਨਾ ਕਰਨ ਵਾਲੇ ਲੋਕ ਵੀ ਇੱਕ ਦਿਨ ਉਸ ਦੀ value ਮੰਨਣ ਲਈ ਮਜਬੂਰ ਹੋ ਜਾਂਦੇ ਹਨ। ਤੀਸਰਾ ਤਰੀਕਾ, ਸੋਸ਼ਲ ਮੀਡੀਆ ਦਾ ਸ਼ੋਰ Ignore ਕਰੋ। ਦੋਸਤੋ, ਅੱਜ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਚੈਲੰਜ ਕੀ ਹੈ? ਸੋਸ਼ਲ ਮੀਡੀਆ ਦਾ ਸ਼ੋਰ। ਹਾਂ, ਉਹੀ ਸ਼ੋਰ ਜੋ ਸਾਡੇ ਦਿਮਾਗ ਨੂੰ ਹਰ ਰੋਜ਼ ਖਾਂਦਾ ਹੈ। ਸੋਚੋ ਜ਼ਰਾ, ਸਵੇਰੇ ਜਦੋਂ ਅੱਖ ਖੁੱਲ੍ਹਦੀ ਹੈ, ਸਭ ਤੋਂ ਪਹਿਲਾਂ ਹੱਥ ਕਿਸ ਚੀਜ਼ ਵੱਲ ਵੱਧਦਾ ਹੈ? ਮੋਬਾਈਲ ਵੱਲ। ਅਜੇ ਅੱਖਾਂ ਠੀਕ ਤਰੀਕੇ ਨਾਲ ਖੁੱਲ੍ਹੀਆਂ ਨਹੀਂ ਹੁੰਦੀਆਂ, ਪਰ ਅਸੀਂ ਇੰਸਟਾਗ੍ਰਾਮ, ਫੇਸਬੁੱਕ, WhatsApp ਖੋਲ੍ਹ ਕੇ ਵੇਖਣ ਲੱਗ ਜਾਂਦੇ ਹਾਂ ਅਤੇ ਉੱਥੋਂ ਸ਼ੁਰੂ ਹੁੰਦੀ ਹੈ ਇੱਕ ਲੰਮੀ ਦੌੜ। ਕਿਸੇ ਦਾ ਨਵਾਂ ਫੋਨ, ਕਿਸੇ ਦੀ ਨਵੀਂ ਕਾਰ, ਕਿਸੇ ਦੀਆਂ ਖੂਬਸੂਰਤ ਤਸਵੀਰਾਂ, ਕਿਸੇ ਦਾ ਘਰ, ਕਿਸੇ ਦੀਆਂ ਛੁੱਟੀਆਂ ਵਿਦੇਸ਼ ਵਿੱਚ। ਤੇ ਸਾਡਾ ਦਿਮਾਗ ਕਹਿੰਦਾ, ਯਾਰ, ਮੇਰੇ ਕੋਲ ਇਹ ਸਭ ਕੁਝ ਕਿਉਂ ਨਹੀਂ? ਇਹੀ ਹੈ ਸ਼ੋਰ। ਇਹ ਸ਼ੋਰ ਸਾਡੀ ਖੁਸ਼ੀ ਖਾ ਜਾਂਦਾ ਹੈ, ਸਾਡਾ ਮਨੋਬਲ ਤੋੜ ਦਿੰਦਾ ਹੈ। ਅਸੀਂ ਆਪਣੀ value ਭੁੱਲ ਜਾਂਦੇ ਹਾਂ ਤੇ ਹੋਰਾਂ ਨਾਲ ਆਪਣੀ ਤੁਲਨਾ ਕਰਨ ਲੱਗ ਪੈਂਦੇ ਹਾਂ। ਪਰ ਦੋਸਤੋ, ਯਾਦ ਰੱਖੋ, ਸੋਸ਼ਲ ਮੀਡੀਆ ਤੇ ਜੋ ਕੁਝ ਤੁਸੀਂ ਵੇਖਦੇ ਹੋ, ਉਹ ਪੂਰੀ ਸੱਚਾਈ ਨਹੀਂ ਹੁੰਦੀ। ਉਹ ਸਿਰਫ ਇੱਕ ਚੁਣਿਆ ਹੋਇਆ ਹਿੱਸਾ ਹੁੰਦਾ ਹੈ। ਲੋਕ ਆਪਣੀ ਹਕੀਕਤ ਨਹੀਂ, ਆਪਣੀ ਹਾਈਲਾਈਟ ਦਿਖਾਉਂਦੇ ਹਨ। ਉਦਾਹਰਣ ਲਈ, ਜਿਵੇਂ ਬਾਜ਼ਾਰ ਵਿੱਚ ਜਦੋਂ ਤੁਸੀਂ ਦੁਕਾਨ ਤੇ ਜਾਂਦੇ ਹੋ, ਹਰ ਫਲ ਵਾਲਾ ਸਭ ਤੋਂ ਸੋਹਣੇ ਸੇਬ ਸਾਹਮਣੇ ਰੱਖਦਾ ਹੈ, ਪਰ ਥੱਲੇ ਟੋਕਰੀ ਵਿੱਚ ਉਹਦੇ ਖਰਾਬ ਸੇਬ ਵੀ ਹੁੰਦੇ ਹਨ ਜੋ ਕਿਸੇ ਨੂੰ ਨਹੀਂ ਵਿਖਾਉਂਦਾ। ਬਿਲਕੁਲ ਇਹੀ ਹਾਲ ਸੋਸ਼ਲ ਮੀਡੀਆ ਦਾ ਹੈ। ਤਾਂ ਸਿੱਖੋ Ignore ਕਰਨਾ। ਹਾਂ, Ignore. ਹਰ ਨੋਟੀਫਿਕੇਸ਼ਨ ਖੋਲ੍ਹਣਾ ਜ਼ਰੂਰੀ ਨਹੀਂ, ਹਰ ਰੀਲ ਵੇਖਣਾ ਜ਼ਰੂਰੀ ਨਹੀਂ, ਹਰ ਤੁਲਨਾ ਕਰਨੀ ਤਾਂ ਬਿਲਕੁਲ ਵੀ ਜ਼ਰੂਰੀ ਨਹੀਂ। ਆਪਣੀ energy ਬਚਾਓ। ਉਸ energy ਨੂੰ ਆਪਣੇ ਸੁਪਨਿਆਂ 'ਚ ਲਗਾਓ, ਆਪਣੇ ਕੰਮ ਵਿੱਚ ਲਗਾਓ, ਆਪਣੇ ਪਰਿਵਾਰ ਨਾਲ ਲਗਾਓ। ਤੁਹਾਡੀ ਜ਼ਿੰਦਗੀ ਕਿਸੇ ਦੇ ਲਾਈਕਸ, ਕਮੈਂਟਸ ਜਾਂ ਫਾਲੋਅਰਸ ਨਾਲ ਡਿਫਾਈਨ ਨਹੀਂ ਹੁੰਦੀ।
ਤੁਹਾਡੀ ਜ਼ਿੰਦਗੀ ਡਿਫਾਈਨ ਹੁੰਦੀ ਹੈ ਤੁਸੀਂ ਕਿੰਨਾ ਪਿਆਰ ਦਿੰਦੇ ਹੋ, ਕਿੰਨੀ ਇਮਾਨਦਾਰੀ ਨਾਲ ਜਿਉਂਦੇ ਹੋ ਅਤੇ ਕਿੰਨਾ ਸ਼ਾਂਤ ਦਿਲ ਰੱਖਦੇ ਹੋ। ਤਾਂ ਦੋਸਤੋ, ਅੱਜ ਤੋਂ ਇੱਕ ਫੈਸਲਾ ਕਰੋ, ਸੋਸ਼ਲ ਮੀਡੀਆ ਦੇ ਸ਼ੋਰ ਨੂੰ ਦਿਮਾਗ ਤੋਂ ਬਾਹਰ ਸੁੱਟੋ, ਕਿਉਂਕਿ ਇਹ ਸ਼ੋਰ ਤੁਹਾਡੇ ਅੰਦਰਲਾ ਸਕੂਨ, ਤੁਹਾਡੀ ਖੁਸ਼ੀ ਅਤੇ ਤੁਹਾਡਾ ਆਤਮ ਵਿਸ਼ਵਾਸ ਚੁਰਾ ਲੈਂਦਾ ਹੈ। ਆਪਣੇ ਦਿਲ ਨੂੰ ਰੇਡੀਓ ਵਾਂਗੂ ਸੋਚੋ। ਜੇ ਤੁਸੀਂ ਹਮੇਸ਼ਾ ਸ਼ੋਰ ਵਾਲਾ ਚੈਨਲ ਚਲਾਓਗੇ, ਤਾਂ ਤੁਹਾਨੂੰ ਕਦੇ ਮਿੱਠੀ ਧੁਨ ਨਹੀਂ ਸੁਣਾਈ ਦੇਵੇਗੀ। ਤਾਂ ਚੈਨਲ ਬਦਲੋ, ਸ਼ੋਰ ਨਹੀਂ, ਸਕੂਨ ਸੁਣੋ। ਚੌਥਾ ਤਰੀਕਾ, ਸਕਾਰਾਤਮਕ ਲੋਕਾਂ ਦੇ ਨਾਲ ਰਹੋ। ਦੋਸਤੋ, ਜ਼ਿੰਦਗੀ ਵਿੱਚ ਇੱਕ ਬਹੁਤ ਵੱਡੀ ਸੱਚਾਈ ਹੈ। ਤੁਸੀਂ ਜਿਨ੍ਹਾਂ ਲੋਕਾਂ ਦੇ ਨਾਲ ਰਹਿੰਦੇ ਹੋ, ਉਹੀ ਲੋਕ ਤੁਹਾਨੂੰ ਬਣਾਉਂਦੇ ਵੀ ਹਨ ਤੇ ਮਿਟਾ ਵੀ ਸਕਦੇ ਹਨ। ਇੱਕ ਚੰਗਾ ਬੀਜ ਵੀ ਜੇ ਜ਼ਹਿਰੀਲੀ ਮਿੱਟੀ ਵਿੱਚ ਪੈ ਜਾਵੇ, ਤਾਂ ਉਹ ਕਦੇ ਨਹੀਂ ਫੁੱਲ ਸਕਦਾ, ਪਰ ਉਹੀ ਬੀਜ ਜੇ ਵਧੀਆ ਮਿੱਟੀ ਵਿੱਚ ਵਧੇ, ਤਾਂ ਉਹ ਵੱਡਾ ਦਰਖਤ ਬਣ ਜਾਂਦਾ ਹੈ। ਬਿਲਕੁਲ ਇਹੀ ਹਾਲ ਇਨਸਾਨ ਦਾ ਹੈ। ਜੇ ਤੁਸੀਂ ਨਕਾਰਾਤਮਕ ਲੋਕਾਂ ਦੇ ਨਾਲ ਰਹੋਗੇ, ਉਹ ਜੋ ਹਰ ਵੇਲੇ ਸ਼ਿਕਾਇਤ ਕਰਦੇ ਹਨ, ਹਰ ਗੱਲ ਵਿੱਚ ਮਾੜਾ ਲੱਭਦੇ ਹਨ, ਤੁਹਾਡੇ ਸੁਪਨਿਆਂ ਤੇ ਹੱਸਦੇ ਹਨ, ਤਾਂ ਹੌਲੀ-ਹੌਲੀ ਉਹਨਾਂ ਦੀ ਸੋਚ ਤੁਹਾਡੇ ਅੰਦਰ ਵਸ ਜਾਵੇਗੀ ਤੇ ਤੁਸੀਂ ਵੀ ਸੋਚਣ ਲੱਗੋਗੇ ਕਿ ਸ਼ਾਇਦ ਮੈਂ ਕੁਝ ਨਹੀਂ ਕਰ ਸਕਦਾ। ਪਰ ਜਦੋਂ ਤੁਸੀਂ ਸਕਾਰਾਤਮਕ ਲੋਕਾਂ ਦੇ ਨਾਲ ਰਹਿੰਦੇ ਹੋ, ਤਾਂ ਉਹਨਾਂ ਦੀ ਐਨਰਜੀ, ਉਹਨਾਂ ਦੀ ਪੋਜ਼ਿਟਿਵਿਟੀ, ਉਹਨਾਂ ਦੀ ਹਿੰਮਤ ਤੁਹਾਡੇ ਅੰਦਰ ਟਰਾਂਸਫਰ ਹੋਣ ਲੱਗਦੀ ਹੈ। ਉਹ ਤੁਹਾਨੂੰ ਇਨਸਪਾਇਰ ਕਰਦੇ ਹਨ, ਤੁਹਾਡੇ ਸੁਪਨਿਆਂ ਨੂੰ ਵਧਾਉਂਦੇ ਹਨ ਤੇ ਤੁਹਾਨੂੰ ਯਾਦ ਦਿਵਾਉਂਦੇ ਹਨ ਕਿ ਤੁਸੀਂ ਵੀ ਵੱਡੇ ਕੰਮ ਕਰ ਸਕਦੇ ਹੋ। ਸੋਚੋ ਜ਼ਰਾ, ਇੱਕ ਮੋਮਬੱਤੀ ਬੁਝੇ ਹੋਏ ਕਮਰੇ ਵਿੱਚ ਰੌਸ਼ਨੀ ਕਰ ਦਿੰਦੀ ਹੈ, ਪਰ ਜੇ ਉਸ ਮੋਮਬੱਤੀ ਨੂੰ ਹੋਰ ਜਲਦੀਆਂ ਮੋਮਬੱਤੀਆਂ ਦੇ ਨਾਲ ਰੱਖ ਦਿਓ, ਤਾਂ ਸਾਰਾ ਕਮਰਾ ਚਮਕ ਉੱਠਦਾ ਹੈ। ਇਹੀ ਹੈ ਸਕਾਰਾਤਮਕ ਲੋਕਾਂ ਦਾ ਅਸਰ। ਤਾਂ ਦੋਸਤੋ, ਆਪਣੀ ਲਾਈਫ ਦਾ ਇੱਕ ਗੋਲਡਨ ਰੂਲ ਬਣਾ ਲਵੋ। ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਰਹੋ ਜੋ ਤੁਹਾਨੂੰ ਉੱਪਰ ਖਿੱਚਣ, ਨਾ ਕਿ ਹੇਠਾਂ ਸੁੱਟਣ। ਜੋ ਤੁਹਾਡੀਆਂ ਗਲਤੀਆਂ ਤੇ ਹੱਸਣ ਦੀ ਬਜਾਏ ਤੁਹਾਨੂੰ ਸੁਧਾਰਨ ਦੀ ਹਿੰਮਤ ਦੇਣ। ਜੋ ਤੁਹਾਡੇ ਸੁਪਨੇ ਸੁਣ ਕੇ ਕਹਿਣ, "ਹਾਂ, ਇਹ ਹੋ ਸਕਦਾ ਹੈ, ਤੂੰ ਕਰ ਸਕਦਾ ਹੈ।" ਯਾਦ ਰੱਖੋ ਦੋਸਤੋ, ਚੰਗੀ ਸੋਚ ਫੈਲਦੀ ਹੈ। ਜਿਵੇਂ ਹਾਸਾ ਲੱਗਦਾ ਹੈ, ਤਿਵੇਂ ਹੀ ਚੰਗੀ ਸੋਚ ਵੀ ਲੱਗਦੀ ਹੈ। ਜੇ ਤੁਸੀਂ ਪੰਜ ਆਸ਼ਾਵਾਨ, ਮਿਹਨਤੀ ਤੇ ਖੁਸ਼ ਲੋਕਾਂ ਦੇ ਨਾਲ ਰਹਿੰਦੇ ਹੋ, ਤਾਂ ਤੁਸੀਂ ਛੇਵੇਂ ਬਣ ਜਾਓਗੇ। ਇਹ ਜ਼ਿੰਦਗੀ ਛੋਟੀ ਹੈ, ਇਸ ਨੂੰ ਉਹਨਾਂ ਲੋਕਾਂ ਤੇ ਖਰਚ ਨਾ ਕਰੋ ਜੋ ਤੁਹਾਨੂੰ ਹਮੇਸ਼ਾ ਨੀਵਾਂ ਕਰਦੇ ਹਨ। ਆਪਣੇ ਆਲੇ ਦੁਆਲੇ ਉਹਨਾਂ ਰੂਹਾਂ ਨੂੰ ਰੱਖੋ ਜੋ ਤੁਹਾਡੇ ਦਿਲ ਨੂੰ ਹਲਕਾ ਕਰ ਦਿੰਦੀਆਂ ਹਨ, ਤੁਹਾਨੂੰ ਇਨਸਪਾਇਰ ਕਰਦੀਆਂ ਹਨ ਤੇ ਤੁਹਾਡੇ ਸੁਪਨਿਆਂ ਨੂੰ ਪੰਖ ਦਿੰਦੀਆਂ ਹਨ। ਦੋਸਤੋ, ਇੱਕ ਚੋਣ ਅੱਜ ਹੀ ਕਰੋ। ਆਪਣੇ ਆਲੇ ਦੁਆਲੇ ਦੇਖੋ। ਜੇ ਕੋਈ ਤੁਹਾਨੂੰ ਹਮੇਸ਼ਾ ਹਿੰਮਤ ਦਿੰਦਾ ਹੈ, ਉਸ ਨੂੰ ਮਜ਼ਬੂਤੀ ਨਾਲ ਆਪਣੇ ਨਾਲ ਰੱਖੋ। ਜੇ ਕੋਈ ਸਿਰਫ ਤੁਹਾਡੀ ਐਨਰਜੀ ਨੂੰ ਡਾਊਨ ਕਰਦਾ ਹੈ, ਉਸ ਨੂੰ ਅਲਵਿਦਾ ਕਹਿਣਾ ਸਿੱਖੋ, ਕਿਉਂਕਿ ਜ਼ਿੰਦਗੀ ਦੇ ਸਫ਼ਰ ਵਿੱਚ ਸਾਥੀ ਹੀ ਸਾਨੂੰ ਮੰਜ਼ਿਲ ਤੱਕ ਪਹੁੰਚਾਉਂਦੇ ਹਨ। ਸਹੀ ਲੋਕਾਂ ਨਾਲ ਰਹੋ ਤੇ ਵੇਖੋ ਤੁਹਾਡੀ ਜ਼ਿੰਦਗੀ ਕਿਵੇਂ ਖਿੜਦੀ ਹੈ।
ਪੰਜਵਾਂ ਤਰੀਕਾ, ਆਪਣੀ ਮੰਜ਼ਿਲ ਤੇ ਫੋਕਸ ਰੱਖੋ। ਦੋਸਤੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਜੋ ਅਸੀਂ ਕਰਦੇ ਹਾਂ, ਉਹ ਹੈ ਧਿਆਨ ਭਟਕਾ ਲੈਣਾ। ਇਨਸਾਨੀ ਦਿਮਾਗ ਅਜਿਹਾ ਹੈ ਕਿ ਜਿੱਥੇ ਵੀ ਚਮਕਦਾਰ ਚੀਜ਼ ਵੇਖਦਾ ਹੈ, ਉੱਧਰ ਖਿੱਚ ਜਾਂਦਾ ਹੈ। ਕਦੇ ਸੋਸ਼ਲ ਮੀਡੀਆ, ਕਦੇ ਲੋਕਾਂ ਦੀਆਂ ਗੱਲਾਂ, ਕਦੇ ਛੋਟੇ-ਮੋਟੇ ਮੌਕੇ, ਤੇ ਹੌਲੀ-ਹੌਲੀ ਅਸੀਂ ਆਪਣੀ ਅਸਲੀ ਮੰਜ਼ਿਲ ਤੋਂ ਦੂਰ ਹੋ ਜਾਂਦੇ ਹਾਂ। ਸੋਚੋ ਜ਼ਰਾ, ਇੱਕ ਤੀਰ ਜੇਕਰ ਨਿਸ਼ਾਨੇ ਤੋਂ ਹਟ ਜਾਏ ਤਾਂ ਕੀ ਉਹ ਮੰਜ਼ਿਲ ਤੱਕ ਪਹੁੰਚਦਾ ਹੈ? ਕਦੇ ਨਹੀਂ। ਉਸੇ ਤਰ੍ਹਾਂ ਅਸੀਂ ਵੀ ਜੇ ਆਪਣੇ ਫੋਕਸ ਨੂੰ ਟੁੱਟਣ ਦਿੰਦੇ ਹਾਂ, ਤਾਂ ਸਾਡੀ ਮਿਹਨਤ ਵਿਅਰਥ ਹੋ ਜਾਂਦੀ ਹੈ। ਇੱਕ ਵਾਰ ਇੱਕ ਵਿਦਿਆਰਥੀ ਨੇ ਆਪਣੇ ਗੁਰੂ ਤੋਂ ਪੁੱਛਿਆ, "ਗੁਰੂ ਜੀ, ਕਾਮਯਾਬੀ ਦਾ ਰਾਜ਼ ਕੀ ਹੈ?" ਗੁਰੂ ਜੀ ਨੇ ਇੱਕ ਤੀਰ ਕਮਾਨ ਲਿਆ ਤੇ ਨਿਸ਼ਾਨੇ ਵੱਲ ਇਸ਼ਾਰਾ ਕਰਦਿਆਂ ਕਿਹਾ, "ਬੇਟਾ, ਜਦੋਂ ਤੀਰ ਛੱਡਣਾ ਹੋਵੇ ਤਾਂ ਸਿਰਫ ਨਿਸ਼ਾਨੇ ਨੂੰ ਦੇਖਣਾ, ਨਾ ਦਰਖਤ, ਨਾ ਪੰਛੀ, ਨਾ ਹੋਰ ਕੁਝ, ਸਿਰਫ ਤੇ ਸਿਰਫ ਨਿਸ਼ਾਨਾ।" ਦੋਸਤੋ, ਇਹੀ ਰਾਜ਼ ਹੈ ਕਾਮਯਾਬੀ ਦਾ। ਆਪਣੀ ਮੰਜ਼ਿਲ ਤੇ ਫੋਕਸ ਰੱਖੋ। ਤੁਹਾਡੀ ਜ਼ਿੰਦਗੀ ਵਿੱਚ ਹਜ਼ਾਰਾਂ ਲੋਕ ਆਉਣਗੇ ਜੋ ਤੁਹਾਨੂੰ ਡਿਸਟਰੈਕਟ ਕਰਨ ਦੀ ਕੋਸ਼ਿਸ਼ ਕਰਨਗੇ। ਕੋਈ ਕਹੇਗਾ, "ਇਹ ਤੇਰੇ ਤੋਂ ਨਹੀਂ ਹੋਣਾ।" ਕੋਈ ਹੱਸੇਗਾ ਤੇ ਮਜ਼ਾਕ ਬਣਾਏਗਾ। ਕੋਈ ਤੁਹਾਨੂੰ ਛੋਟੇ ਰਸਤੇ ਵਿਖਾਏਗਾ। ਪਰ ਯਾਦ ਰੱਖੋ, ਹਰ ਰਾਹ ਚਮਕਦਾਰ ਹੋ ਕੇ ਵੀ ਸਹੀ ਨਹੀਂ ਹੁੰਦਾ। ਸਹੀ ਰਾਹ ਹਮੇਸ਼ਾ ਔਖਾ ਹੁੰਦਾ ਹੈ, ਪਰ ਮੰਜ਼ਿਲ ਸਿਰਫ ਉੱਥੇ ਹੀ ਮਿਲਦੀ ਹੈ। ਜਿਵੇਂ ਇੱਕ ਜਹਾਜ਼ ਸਮੁੰਦਰ ਦੇ ਤੂਫਾਨਾਂ ਵਿੱਚੋਂ ਲੰਘਦਾ ਹੈ, ਲਹਿਰਾਂ ਉਸ ਨੂੰ ਹਿਲਾਉਂਦੀਆਂ ਹਨ, ਹਵਾ ਰਾਹ ਰੋਕਦੀ ਹੈ, ਪਰ ਜਹਾਜ਼ ਦਾ ਕੰਪਾਸ ਹਮੇਸ਼ਾ ਇੱਕ ਹੀ ਦਿਸ਼ਾ ਦਿਖਾਉਂਦਾ ਹੈ, ਮੰਜ਼ਿਲ ਵੱਲ। ਜੇ ਜਹਾਜ਼ ਕੰਪਾਸ ਭੁੱਲ ਜਾਵੇ, ਤਾਂ ਉਹ ਕਦੇ ਸਹੀ ਬੰਦਰਗਾਹ ਤੱਕ ਨਹੀਂ ਪਹੁੰਚ ਸਕਦਾ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇੱਕ ਕੰਪਾਸ ਬਣਾਓ, ਆਪਣਾ ਸੁਪਨਾ, ਆਪਣੀ ਮੰਜ਼ਿਲ, ਤੇ ਹਰ ਰੋਜ਼ ਆਪਣੇ ਆਪ ਤੋਂ ਪੁੱਛੋ, ਕੀ ਅੱਜ ਮੇਰਾ ਕਦਮ ਮੈਨੂੰ ਉਸ ਮੰਜ਼ਿਲ ਦੇ ਨੇੜੇ ਲੈ ਗਿਆ ਹੈ? ਦੋਸਤੋ, ਫੋਕਸ ਉਹ ਸ਼ਕਤੀ ਹੈ ਜੋ ਆਮ ਇਨਸਾਨ ਨੂੰ ਅਸਧਾਰਨ ਬਣਾ ਦਿੰਦੀ ਹੈ। ਫੋਕਸ ਉਹ ਚਿੰਗਾਰੀ ਹੈ ਜੋ ਸੁਪਨੇ ਨੂੰ ਹਕੀਕਤ ਵਿੱਚ ਬਦਲ ਦਿੰਦੀ ਹੈ। ਫੋਕਸ ਉਹ ਹਥਿਆਰ ਹੈ ਜੋ ਤੁਹਾਨੂੰ ਹਾਰ ਤੋਂ ਬਚਾ ਕੇ ਜਿੱਤ ਤੱਕ ਲੈ ਜਾਂਦਾ ਹੈ। ਤਾਂ ਯਾਦ ਰੱਖੋ, ਜੇ ਤੁਹਾਨੂੰ ਜ਼ਿੰਦਗੀ ਵਿੱਚ ਵੱਡਾ ਬਣਨਾ ਹੈ, ਸੁਪਨੇ ਸੱਚ ਕਰਨੇ ਹਨ, ਆਪਣੇ ਆਪ ਨੂੰ ਸਾਬਤ ਕਰਨਾ ਹੈ, ਤਾਂ ਆਪਣੀ ਮੰਜ਼ਿਲ ਤੇ ਨਜ਼ਰ ਟਿਕਾ ਕੇ ਰੱਖੋ। ਲੋਕ ਕੀ ਕਹਿੰਦੇ ਹਨ, ਦੁਨੀਆ ਕੀ ਸੋਚਦੀ ਹੈ, ਇਹ ਸਭ ਪਿੱਛੇ ਛੱਡ ਦਿਓ, ਕਿਉਂਕਿ ਜਿਹੜਾ ਆਪਣੇ ਨਿਸ਼ਾਨੇ ਨੂੰ ਨਹੀਂ ਛੱਡਦਾ, ਦੁਨੀਆ ਉਸ ਨੂੰ ਕਦੇ ਨਹੀਂ ਭੁੱਲਦੀ। ਛੇਵਾਂ ਤਰੀਕਾ, ਚੁੱਪੀ ਨਾਲ ਜਵਾਬ ਦਿਓ। ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਜਵਾਬ ਸ਼ਬਦਾਂ ਨਾਲ ਨਹੀਂ, ਸਗੋਂ ਚੁੱਪੀ ਨਾਲ ਮਿਲਦਾ ਹੈ, ਕਿਉਂਕਿ ਸ਼ਬਦਾਂ ਦੀ ਲੜਾਈ ਕਦੇ ਖਤਮ ਨਹੀਂ ਹੁੰਦੀ, ਪਰ ਚੁੱਪੀ ਉਹ ਹਥਿਆਰ ਹੈ ਜੋ ਸਭ ਤੋਂ ਉੱਚਾ ਤੇ ਸਭ ਤੋਂ ਸਾਫ਼ ਜਵਾਬ ਦਿੰਦਾ ਹੈ। ਸੋਚੋ ਜ਼ਰਾ, ਜਦੋਂ ਕੋਈ ਤੁਹਾਡੇ ਵਿਰੁੱਧ ਗਲਤ ਬੋਲਦਾ ਹੈ, ਤੁਹਾਡੇ ਸੁਪਨਿਆਂ ਦਾ ਮਜ਼ਾਕ ਬਣਾਉਂਦਾ ਹੈ ਜਾਂ ਤੁਹਾਡੇ ਉੱਤੇ ਬੇਬੁਨਿਆਦ ਇਲਜ਼ਾਮ ਲਾਉਂਦਾ ਹੈ, ਤਾਂ ਅਕਸਰ ਦਿਲ ਕਰਦਾ ਹੈ ਕਿ ਤੁਰੰਤ ਵਾਪਸ ਬੋਲਿਆ ਜਾਵੇ। ਪਰ ਕੀ ਇਸ ਨਾਲ ਕੁਝ ਬਦਲਦਾ ਹੈ? ਅਕਸਰ ਨਹੀਂ। ਉਲਟਾ ਅੱਗ ਹੋਰ ਵੱਧ ਜਾਂਦੀ ਹੈ। ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਉਹਨਾਂ ਨੂੰ ਆਪਣੇ ਹੀ ਸ਼ਬਦਾਂ ਦੇ ਸ਼ੋਰ ਵਿੱਚ ਡੁੱਬਣ ਦਿੰਦੇ ਹੋ।
ਚੁੱਪੀ ਉਹਨਾਂ ਨੂੰ ਸ਼ੀਸ਼ੇ ਵਾਂਗ ਦਿਖਾਉਂਦੀ ਹੈ ਕਿ ਉਹ ਕਿੰਨੇ ਖਾਲੀ ਹਨ, ਤੇ ਇਹੀ ਚੁੱਪੀ ਤੁਹਾਨੂੰ ਅੰਦਰੋਂ ਸ਼ਾਂਤੀ ਵੀ ਦਿੰਦੀ ਹੈ। ਇੱਕ ਵਾਰ ਇੱਕ ਵਿਦਵਾਨ ਦੇ ਕੋਲ ਇੱਕ ਵਿਅਕਤੀ ਆਇਆ ਜੋ ਉਸ ਦੀ ਬੇਇੱਜ਼ਤੀ ਕਰਨ ਲੱਗਾ। ਉਹ ਗੰਦੇ ਸ਼ਬਦ ਬੋਲਦਾ ਰਿਹਾ, ਗੁੱਸੇ ਨਾਲ ਚਿੱਲਾਉਂਦਾ ਰਿਹਾ, ਪਰ ਵਿਦਵਾਨ ਨੇ ਇੱਕ ਸ਼ਬਦ ਵੀ ਨਹੀਂ ਕਿਹਾ। ਥੋੜ੍ਹੀ ਦੇਰ ਬਾਅਦ ਜਦੋਂ ਉਹ ਵਿਅਕਤੀ ਥੱਕ ਗਿਆ, ਉਹ ਖਾਮੋਸ਼ ਹੋ ਕੇ ਚਲਾ ਗਿਆ। ਸ਼ਾਗਿਰਦਾਂ ਨੇ ਪੁੱਛਿਆ, "ਗੁਰੂ ਜੀ, ਤੁਸੀਂ ਉਸ ਨੂੰ ਜਵਾਬ ਕਿਉਂ ਨਹੀਂ ਦਿੱਤਾ?" ਵਿਦਵਾਨ ਮੁਸਕਰਾ ਕੇ ਬੋਲੇ, "ਜੇ ਕੋਈ ਤੁਹਾਡੇ ਦਰਵਾਜ਼ੇ ਤੇ ਤੋਹਫ਼ਾ ਲੈ ਕੇ ਆਏ ਤੇ ਤੁਸੀਂ ਉਹ ਨਾ ਸਵੀਕਾਰੋ, ਤਾਂ ਉਹ ਤੋਹਫ਼ਾ ਕਿਸ ਦਾ ਰਹਿੰਦਾ ਹੈ? ਉਸੇ ਦਾ। ਤੇ ਜੇ ਕੋਈ ਤੁਹਾਡੇ ਲਈ ਗਾਲਾਂ ਲੈ ਕੇ ਆਏ ਤੇ ਤੁਸੀਂ ਉਹ ਸਵੀਕਾਰ ਨਾ ਕਰੋ, ਤਾਂ ਉਹ ਗਾਲਾਂ ਵੀ ਕਿਸ ਦੀਆਂ ਰਹਿੰਦੀਆਂ? ਉਸੇ ਦੀਆਂ। ਦੋਸਤੋ, ਇਹੀ ਹੈ ਚੁੱਪੀ ਦੀ ਤਾਕਤ। ਹਮੇਸ਼ਾ ਯਾਦ ਰੱਖੋ, ਚੁੱਪੀ ਕਮਜ਼ੋਰੀ ਨਹੀਂ, ਬਲਕਿ ਸਭ ਤੋਂ ਵੱਡੀ ਤਾਕਤ ਹੈ। ਚੁੱਪੀ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਨੂੰ ਬੇਕਾਰ ਦੀ ਲੜਾਈ ਵਿੱਚ ਨਹੀਂ ਘਸੀਟਦੇ। ਚੁੱਪੀ ਦਾ ਮਤਲਬ ਹੈ ਕਿ ਤੁਸੀਂ ਆਪਣੀ ਐਨਰਜੀ ਉੱਥੇ ਖਰਚਦੇ ਹੋ ਜਿੱਥੇ ਉਸ ਦੀ ਲੋੜ ਹੈ, ਆਪਣੀ ਮੰਜ਼ਿਲ ਤੇ। ਅਗਲੀ ਵਾਰ ਜਦੋਂ ਕੋਈ ਤੁਹਾਨੂੰ ਚੁੱਭਦੀ ਗੱਲ ਕਹੇ, ਯਾਦ ਰੱਖੋ, ਜਵਾਬ ਦੇਣ ਨਾਲ ਤੁਸੀਂ ਉਹਨਾਂ ਦੇ ਪੱਧਰ ਤੇ ਆ ਜਾਓਗੇ, ਪਰ ਚੁੱਪ ਰਹਿਣ ਨਾਲ ਤੁਸੀਂ ਉਹਨਾਂ ਤੋਂ ਉੱਚੇ ਹੋ ਜਾਓਗੇ। ਦੋਸਤੋ, ਹਵਾ ਨਾਲ ਹਵਾ ਲੜੇ ਤਾਂ ਤੂਫਾਨ ਬਣਦਾ ਹੈ, ਪਰ ਜੇ ਇੱਕ ਪਾਸੇ ਚੁੱਪੀ ਹੋਵੇ ਤਾਂ ਹਵਾ ਖਤਮ ਹੋ ਜਾਂਦੀ ਹੈ। ਤੁਸੀਂ ਵੀ ਆਪਣੇ ਜੀਵਨ ਵਿੱਚ ਇਹੀ ਰਾਹ ਅਪਣਾਓ। ਫਜ਼ੂਲ ਦੀਆਂ ਗੱਲਾਂ, ਫਜ਼ੂਲ ਦੀਆਂ ਲੜਾਈਆਂ, ਫਜ਼ੂਲ ਦੇ ਲੋਕ, ਉਹਨਾਂ ਨੂੰ ਚੁੱਪੀ ਨਾਲ ਜਵਾਬ ਦਿਓ, ਕਿਉਂਕਿ ਚੁੱਪੀ ਉਹ ਜਵਾਬ ਹੈ ਜੋ ਦਿਲ ਨੂੰ ਵੀ ਸ਼ਾਂਤੀ ਦਿੰਦੀ ਹੈ ਤੇ ਦੂਜੇ ਨੂੰ ਵੀ ਆਪਣੀ ਹਕੀਕਤ ਵਿਖਾ ਦਿੰਦੀ ਹੈ। ਸੱਤਵਾਂ ਤਰੀਕਾ, ਮਾਫ ਕਰਨਾ ਸਿੱਖੋ। ਦੋਸਤੋ, ਜ਼ਿੰਦਗੀ ਵਿੱਚ ਇੱਕ ਅਜਿਹਾ ਰਾਜ਼ ਹੈ ਜੋ ਬਹੁਤ ਘੱਟ ਲੋਕ ਸਮਝਦੇ ਹਨ, ਮਾਫ ਕਰਨਾ। ਅਸੀਂ ਅਕਸਰ ਸੋਚਦੇ ਹਾਂ ਕਿ ਮਾਫ ਕਰਨਾ ਕਮਜ਼ੋਰੀ ਹੈ, ਪਰ ਹਕੀਕਤ ਵਿੱਚ ਇਹ ਸਭ ਤੋਂ ਵੱਡੀ ਤਾਕਤ ਹੈ। ਜਦੋਂ ਕੋਈ ਸਾਨੂੰ ਦੁੱਖ ਦਿੰਦਾ ਹੈ, ਧੋਖਾ ਦਿੰਦਾ ਹੈ ਜਾਂ ਬੇਇੱਜ਼ਤੀ ਕਰਦਾ ਹੈ, ਅਸੀਂ ਉਹ ਗੱਲ ਦਿਲ ਵਿੱਚ ਰੱਖ ਲੈਂਦੇ ਹਾਂ। ਸਾਲਾਂ ਬੀਤ ਜਾਂਦੇ ਹਨ, ਪਰ ਉਹ ਜ਼ਖਮ ਅੰਦਰੋਂ ਸੜਦਾ ਰਹਿੰਦਾ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਉਸ ਨੂੰ ਸਜ਼ਾ ਦੇ ਰਹੇ ਹਾਂ, ਪਰ ਅਸਲ ਵਿੱਚ ਅਸੀਂ ਆਪਣੇ ਆਪ ਨੂੰ ਸਜ਼ਾ ਦੇ ਰਹੇ ਹੁੰਦੇ ਹਾਂ। ਗੁੱਸਾ ਤੇ ਨਫ਼ਰਤ ਅੱਗ ਵਾਂਗ ਹੁੰਦੇ ਹਨ। ਜੇ ਤੁਸੀਂ ਉਸ ਨੂੰ ਦਿਲ ਵਿੱਚ ਰੱਖਦੇ ਹੋ, ਤਾਂ ਉਹ ਪਹਿਲਾਂ ਤੁਹਾਡਾ ਹੀ ਘਰ ਸਾੜ ਦਿੰਦੇ ਹਨ। ਪਰ ਜਦੋਂ ਤੁਸੀਂ ਮਾਫ ਕਰਦੇ ਹੋ, ਤਾਂ ਉਹ ਅੱਗ ਬੁਝ ਜਾਂਦੀ ਹੈ ਤੇ ਤੁਹਾਡੇ ਦਿਲ ਨੂੰ ਠੰਡਕ ਮਿਲਦੀ ਹੈ। ਇੱਕ ਵਾਰ ਇੱਕ ਵਿਦਿਆਰਥੀ ਨੇ ਆਪਣੇ ਗੁਰੂ ਤੋਂ ਪੁੱਛਿਆ, "ਗੁਰੂ ਜੀ, ਲੋਕਾਂ ਦੀਆਂ ਗਲਤੀਆਂ ਨੂੰ ਭੁੱਲਣਾ ਇੰਨਾ ਔਖਾ ਕਿਉਂ ਹੁੰਦਾ ਹੈ?" ਗੁਰੂ ਜੀ ਨੇ ਉਸ ਦੇ ਹੱਥ ਵਿੱਚ ਇੱਕ ਭਾਰੀ ਪੱਥਰ ਰੱਖਿਆ ਤੇ ਕਿਹਾ, "ਇਸ ਨੂੰ ਸਾਰਾ ਦਿਨ ਆਪਣੇ ਨਾਲ ਰੱਖੋ।" ਵਿਦਿਆਰਥੀ ਦਿਨ ਦੇ ਅੰਤ ਤੱਕ ਥੱਕ ਗਿਆ, ਹੱਥ ਦਰਦ ਕਰਨ ਲੱਗਾ। ਉਸਨੇ ਕਿਹਾ, "ਗੁਰੂ ਜੀ, ਇਹ ਭਾਰ ਝੱਲਣਾ ਮੁਸ਼ਕਲ ਹੈ।" ਗੁਰੂ ਜੀ ਮੁਸਕਰਾਏ ਤੇ ਬੋਲੇ, "ਜਿਵੇਂ ਇਹ ਪੱਥਰ ਤੇਰੇ ਹੱਥ ਨੂੰ ਥਕਾ ਰਿਹਾ ਹੈ, ਉਹੀ ਤਰ੍ਹਾਂ ਨਫ਼ਰਤ ਤੇ ਗਿਲੇ ਸ਼ਿਕਵੇ ਤੇਰੇ ਦਿਲ ਨੂੰ ਥਕਾਉਂਦੇ ਹਨ। ਜੇ ਹੌਲੇ ਨਾਲ ਰੱਖ ਦੇਵੇਂ ਤਾਂ ਸੁੱਖ ਮਿਲ ਜਾਵੇਗਾ।"
ਦੋਸਤੋ, ਮਾਫ ਕਰਨਾ ਦੂਜੇ ਲਈ ਨਹੀਂ, ਆਪਣੇ ਲਈ ਕਰੋ, ਕਿਉਂਕਿ ਜਦੋਂ ਤੁਸੀਂ ਮਾਫ ਕਰਦੇ ਹੋ ਤਾਂ ਤੁਸੀਂ ਆਪਣੀ ਰੂਹ ਨੂੰ ਆਜ਼ਾਦ ਕਰਦੇ ਹੋ। ਮਾਫ ਕਰਨਾ ਇਹ ਨਹੀਂ ਕਿ ਤੁਸੀਂ ਭੁੱਲ ਗਏ ਕਿ ਕਿਸੇ ਨੇ ਕੀ ਕੀਤਾ। ਮਾਫ ਕਰਨਾ ਮਤਲਬ ਹੈ ਤੁਸੀਂ ਫੈਸਲਾ ਕਰ ਲਿਆ ਕਿ ਮੈਂ ਉਸ ਗਲਤੀ ਨੂੰ ਆਪਣੇ ਦਿਲ ਦਾ ਬੋਝ ਨਹੀਂ ਬਣਨ ਦੇਣਾ। ਮਾਫ ਕਰਨਾ ਮਤਲਬ ਹੈ ਆਪਣੀ ਸ਼ਾਂਤੀ ਨੂੰ ਦੂਜਿਆਂ ਦੇ ਹੱਥੋਂ ਬਚਾ ਲੈਣਾ। ਸੋਚੋ, ਜੇ ਕੋਈ ਤੁਹਾਨੂੰ ਜ਼ਖਮ ਦੇਵੇ ਤੇ ਤੁਸੀਂ ਹਰ ਰੋਜ਼ ਉਹ ਜ਼ਖਮ ਨੂੰ ਖੁਜਾਉਂਦੇ ਰਹੋ, ਤਾਂ ਉਹ ਕਦੇ ਨਹੀਂ ਭਰੇਗਾ। ਪਰ ਜਦੋਂ ਤੁਸੀਂ ਉਸ ਨੂੰ ਛੱਡ ਦਿੰਦੇ ਹੋ, ਮਾਫ ਕਰ ਦਿੰਦੇ ਹੋ, ਤਾਂ ਉਹ ਹੌਲੀ-ਹੌਲੀ ਭਰ ਜਾਂਦਾ ਹੈ। ਦੋਸਤੋ, ਜ਼ਿੰਦਗੀ ਬਹੁਤ ਛੋਟੀ ਹੈ। ਇਸ ਨੂੰ ਗੁੱਸੇ, ਨਫ਼ਰਤ ਤੇ ਬਦਲੇ ਦੀ ਅੱਗ ਵਿੱਚ ਸਾੜਨ ਨਾਲ ਕੁਝ ਨਹੀਂ ਮਿਲੇਗਾ। ਪਰ ਜੇ ਤੁਸੀਂ ਮਾਫ ਕਰਨਾ ਸਿੱਖ ਲਓ, ਤਾਂ ਤੁਹਾਡਾ ਦਿਲ ਹੌਲਾ ਹੋ ਜਾਵੇਗਾ, ਰੂਹ ਸੁੱਖ ਪਾਵੇਗੀ ਤੇ ਰਾਹ ਸਾਫ਼ ਹੋ ਜਾਵੇਗਾ। ਯਾਦ ਰੱਖੋ, ਜਿਹੜਾ ਮਾਫ ਕਰਦਾ ਹੈ ਉਹ ਹਾਰਦਾ ਨਹੀਂ, ਉਹ ਜਿੱਤਦਾ ਹੈ, ਕਿਉਂਕਿ ਉਸਨੇ ਆਪਣੀ ਸ਼ਾਂਤੀ, ਆਪਣੀ ਰੂਹ, ਆਪਣੀ ਅਸਲੀ ਜ਼ਿੰਦਗੀ ਬਚਾ ਲਈ। ਦੋਸਤੋ, ਅਸੀਂ ਅੱਜ 7 ਤਰੀਕੇ ਸਿੱਖੇ, ਉਹ ਤਰੀਕੇ ਜੋ ਜ਼ਿੰਦਗੀ ਦਾ ਰੁਖ ਬਦਲ ਸਕਦੇ ਹਨ। ਹਰ ਤਰੀਕੇ ਵਿੱਚ ਇੱਕ ਨਵੀਂ ਰੌਸ਼ਨੀ ਹੈ, ਇੱਕ ਨਵੀਂ ਉਮੀਦ ਹੈ, ਇੱਕ ਨਵਾਂ ਸਬਕ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਬਦਲਣ ਲਈ ਵੱਡੇ ਚਮਤਕਾਰ ਚਾਹੀਦੇ ਹਨ, ਪਰ ਸੱਚ ਇਹ ਹੈ ਕਿ ਛੋਟੀਆਂ ਆਦਤਾਂ, ਛੋਟੇ ਫੈਸਲੇ, ਛੋਟੇ-ਛੋਟੇ ਬਦਲਾਵ ਹੀ ਸਭ ਤੋਂ ਵੱਡਾ ਫਰਕ ਪੈਦਾ ਕਰਦੇ ਹਨ। ਚਾਹੇ ਉਹ ਸਬਰ ਰੱਖਣਾ ਹੋਵੇ, ਆਪਣਾ ਆਪ ਸੁਧਾਰਨਾ ਹੋਵੇ, ਨਵੀਆਂ ਚੀਜ਼ਾਂ ਸਿੱਖਣੀਆਂ ਹੋਣ ਜਾਂ ਮਾਫ ਕਰਨਾ, ਇਹ ਸਾਰੇ ਤਰੀਕੇ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਹਨ। ਸੋਚੋ, ਜੇ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਇਹ ਤਰੀਕੇ ਅਪਣਾ ਲਈਏ, ਤਾਂ ਨਾ ਸਿਰਫ ਅਸੀਂ ਆਪਣੀ ਰੂਹ ਨੂੰ ਸ਼ਾਂਤੀ ਦੇ ਸਕਦੇ ਹਾਂ, ਪਰ ਆਪਣੇ ਆਲੇ-ਦੁਆਲੇ ਲੋਕਾਂ ਨੂੰ ਵੀ ਖੁਸ਼ੀ, ਪਿਆਰ ਅਤੇ ਸਹਿਯੋਗ ਦੇ ਸਕਦੇ ਹਾਂ। ਜ਼ਿੰਦਗੀ ਦੌੜ ਨਹੀਂ ਹੈ ਕਿ ਕੌਣ ਪਹਿਲਾਂ ਮੰਜ਼ਿਲ 'ਤੇ ਪਹੁੰਚਦਾ ਹੈ। ਜ਼ਿੰਦਗੀ ਇੱਕ ਯਾਤਰਾ ਹੈ ਕਿ ਕੌਣ ਇਸ ਨੂੰ ਪਿਆਰ, ਮਿਹਨਤ, ਨੇਕੀ ਅਤੇ ਮਾਫੀ ਨਾਲ ਜਿਉਂਦਾ ਹੈ। ਅੰਤ ਵਿੱਚ ਦੋਸਤੋ, ਇਹ ਯਾਦ ਰੱਖਣਾ, ਪੈਸਾ, ਸ਼ੌਹਰਤ, ਸਫਲਤਾ ਸਭ ਮਿਲ ਸਕਦੀ ਹੈ, ਪਰ ਅਸਲੀ ਦੌਲਤ ਹੈ ਸੁਖੀ ਮਨ, ਸਾਫ਼ ਦਿਲ ਅਤੇ ਮਾਫ ਕਰਨ ਵਾਲੀ ਰੂਹ। ਜੇ ਇਹ 7 ਤਰੀਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਏ, ਤਾਂ ਕੋਈ ਵੀ ਤਾਕਤ ਤੁਹਾਡੀ ਖੁਸ਼ੀ, ਤੁਹਾਡੀ ਕਾਮਯਾਬੀ, ਤੁਹਾਡੀ ਰੂਹ ਦੀ ਸ਼ਾਂਤੀ ਨਹੀਂ ਲੈ ਸਕਦੀ। ਆਓ ਅੱਜ ਤੋਂ ਇੱਕ ਵਾਅਦਾ ਕਰੀਏ, ਛੋਟੇ-ਛੋਟੇ ਕਦਮਾਂ ਨਾਲ, ਪਿਆਰ ਤੇ ਮਾਫੀ ਨਾਲ ਆਪਣੇ ਆਪ ਨੂੰ ਵਧੀਆ ਬਣਾਈਏ, ਕਿਉਂਕਿ ਜਦੋਂ ਅਸੀਂ ਅੰਦਰੋਂ ਬਦਲਦੇ ਹਾਂ, ਦੁਨੀਆ ਖੁਦ ਬਦਲ ਜਾਂਦੀ ਹੈ।